ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਕਿੰਗਰਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਇਹਨੂੰ ਸਾਦਕ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਬਹੁਤ ਹੀ ਚੰਗੀ ਟੌਪ ਕਲਾਸ ਐਚ ਐਫ ਗੱਭਣ ਗਾਂ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਸਤਨਾਮ ਸਿੰਘ ਜੀ।
ਸਤਨਾਮ ਸਿੰਘ। ਸਤਨਾਮ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੈਂ ਜੀ ਚੁਰਾਨਵੇਂ ਇੱਕ ਉਨਾਸੀ ਚੌਦਾਂ ਚੌਦਾਂ ਦੋ ਸੌ ਪਚਵੰਜਾ।
ਚੁਰਾਨਵੇਂ ਇੱਕ ਸੌ ਉਨਾਸੀ ਚੌਦਾਂ ਦੋ ਸੌ ਪਚਵੰਜਾ।
ਹਾਂਜੀ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਨਹੀਂ ਜੀ, ਇਹ ਖਰੀਦੀ ਸੀਗੀ।
ਕਦੋਂ ਖਰੀਦੀ ਸੀ ਬਾਈ?
ਇਹ ਦੋ ਸਾਲ ਪਹਿਲਾਂ ਜੀ।
ਦੋ ਸਾਲ ਪਹਿਲਾਂ।
ਪਹਿਲਣ।
ਤੇ ਕਿੰਨਵਾਂ ਸੂਆ ਇਹ ਸੂਣਾ ਇਹਨੇ?
ਤੀਜਾ ਸੂਆ ਜੀ।
ਤੀਜੇ ਸੂਏ ਲਈ ਸੂਣਾ ਹੈ। ਤੇ ਇਦੂੰ ਪਹਿਲਾਂ ਕੀ ਨਗ ਦਿੱਤਾ ਇਹਨੇ?
ਆਹ ਦੋਨੇ ਵੱਛੀਆਂ ਇਹਦੀਆਂ, ਉਹ ਉਦੋਂ ਪਹਿਲੇ ਦੀ ਆ, ਉਦੋਂ ਪਿਛਲੇ ਐਗਤੀ ਵਾਲੇ।
ਠੀਕ ਆ, ਆਹ ਦੋਵੇਂ ਵੱਛੀਆਂ ਇਸੇ ਦੀਆਂ ਹੀ ਆ।
ਹਾਂਜੀ।
ਤੇ ਕੀ ਦੁੱਧ ਰਿਕਾਰਡ ਆ ਬਾਈ ਇਹਦਾ ਪੀਕ ਲੈਵਲ ਤੇ?
ਬਾਈ ਇਹਦਾ ਤੀਹ ਪਲੱਸ ਹੈ।
ਤੀਹ ਪਲੱਸ।
ਹਾਂਜੀ।
ਤੇ ਕਿੰਨੇ ਦਿਨ ਸੂਣ ਚ ਲੈਂਦੀ ਆ ਹਜੇ?
ਇਹਦੇ ਜੀ ਦਸ ਦਿਨ ਬਾਕੀ ਹੈ।
ਦਸ ਦਿਨ। ਤੇ ਸੀਮਨ ਇਹਦੇ ਬਾਈ ਕਿਹੜਾ ਲੱਗਿਆ ਜੀ?
ਇਹਦੇ ਲੱਗਿਆ ਜੀ ਏ ਵੀ ਐਸ ਪਾਈਪਰ।
ਪਾਈਪਰ ਦਾ ਲੱਗਿਆ।
ਹਾਂਜੀ।
ਵਾਹ ਜੀ ਵਾਹ, ਕੀ ਬਾਤ ਹੈ। ਬਹੁਤ ਹੀ ਟੌਪ ਕਲਾਸ ਆ ਦੋਸਤੋ। ਗਾਂ ਵੇਖਣ ਨੂੰ ਦੂਜਾ ਸੂਆ ਲੱਗਦੀ ਹੈ, ਪਰ ਜਿਹੜੀ ਸੱਚੀ ਗੱਲ ਆ ਬਾਈ ਨੇ ਉਹ ਆਪਾਂ ਨੂੰ ਦੱਸਤੀ ਆ। ਜ਼ਿਮੀਂਦਾਰ ਪਰਿਵਾਰ ਆ ਤੇ ਖੇਤੀਬਾੜੀ ਦਾ ਕੰਮ ਆ ਬਾਈ ਜੀ, ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਥਣ ਤੁਹਾਨੂੰ ਦਿਖਾਉਣਾ ਹੈ ਦੋਸਤੋ, ਪੀੜ੍ਹੀਆਂ ਦੇ ਪਾਵੇ ਵਰਗਾ, ਪੀੜ੍ਹੀ ਦੇ ਪਾਵੇ ਵਰਗੇ ਥਣ ਦੇਖ ਸਕਦੇ ਹੋ ਤੁਸੀਂ, ਚਾਰਾਂ ਚੁੰਡਾਂ ਤੇ ਲੱਗਿਆ ਮੋਟਾ ਮੋਟਾ ਥਣ ਤੇ ਹਫਤਾ ਦਸ ਦਿਨ ਸੂਣ ਚ ਬਾਕੀ ਆ। ਮਿਲਕ ਵੇਨ ਦੀ ਨਜ਼ਰ ਮਾਰ ਲਓ ਦੋਸਤੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਹਵਾਨਾ, ਢਿੱਲ ਬਹੁਤ ਪਈ ਆ ਹਜੇ ਹਵਾਨੇ ਦੀ। ਤੇ ਤੁਹਾਨੂੰ ਨੇੜੇ ਹੋ ਕੇ ਦੋਨਾਂ ਪਾਸਿਆਂ ਤੋਂ ਦਿਖਾ ਦਿੰਦੇ। ਦੇਖ ਸਕਦੇ ਹੋ ਦੋਸਤੋ, ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ। ਮਿਲਕ ਵੇਨ ਲਾਸ ਵਰਗੀ ਮੋਟੀ ਆ ਦੋਸਤੋ, ਇੱਧਰ ਵੀ ਦੇਖ ਸਕਦੇ ਹੋ ਤੁਸੀਂ। ਤੇ ਕੱਦ ਵੇਲ ਹਰ ਪੱਖ ਤੋਂ ਚੰਗੀ ਆ, ਮੂੰਹ ਮੱਥਾ ਵੀ ਤੁਹਾਨੂੰ ਦਿਖਾ ਦਿੰਨੇ ਆ। ਕੁਆਲਿਟੀ ਬਹੁਤ ਚੰਗੀ ਆ ਦੋਸਤੋ।
ਦੇਖ ਸਕਦੇ ਹੋ ਤੁਸੀਂ। ਤੇ ਆਹ ਵਹਿੜਾਂ ਦੋਸਤੋ, ਆਹ ਵਹਿੜ ਇਹਦੀ ਪਹਿਲੇ ਸੂਏ ਦੀ ਆ ਤੇ ਇਸ ਤੋਂ ਪਰਲੇ ਪਾਸੇ ਜਿਹੜੀ ਖੜੀ ਆ ਇਹ ਐਤਕੀ ਵਾਲੇ ਸੂਏ ਦੀ ਆ, ਦੂਜੇ ਸੂਏ ਦੀ ਆ ਤੇ ਤੀਜੇ ਸੂਏ ਦੇ ਵਾਈਪਰ ਦਾ ਸੀਮਨ ਲੱਗਿਆ ਦੋਸਤੋ। ਵੱਛੀ ਹੋ ਸਕਦਾ ਵੱਛੀ ਦੇਵੇ, ਤੋੜ ਕੇ ਤੁਹਾਨੂੰ ਦਿਖਾ ਦਿੰਦੇ।
ਵੀ ਐ ਇਹ ਵੀ ਐਡ ਕਰਦੇ ਕਿ ਜੀਵਨ ਤੋਂ।
ਇਹ ਬਾਈ ਆਪਣੇ ਹਰੀਕੇ ਕਲਾਂ ਵਾਲੇ ਜੀਵਨ ਕੋਲੋਂ ਗਈ ਸੀ ਵੈੜ, ਪਹਿਲਾ ਸੂਆ ਗੱਬਣ ਗਈ ਸੀ ਦੋਸਤੋ। ਦੇਖ ਸਕਦੇ ਹੋ ਤੁਸੀਂ ਕੱਦ ਕਾਠ, ਵੇਲ, ਬਹੁਤ ਵੱਡਾ ਹਵਾਨਾ ਇਹਨੇ ਤਿਆਰ ਕਰਨਾ। ਐ ਮੋੜ ਲਓ, ਮੋੜ ਲਓ। ਹਵਾਨੇ ਦੀ ਢਿੱਲ ਹਜੇ ਬਹੁਤ ਪਈ ਆ ਤੇ ਥੋੜੇ ਜਿਹੇ ਪਸ਼ੂ ਬਾਈ ਕੋਲੇ ਜ਼ਿਆਦੇ ਹੋ ਗਏ, ਇਸ ਕਰਕੇ ਬਾਈ ਕਹਿੰਦਾ ਵੀ ਇਹਨੂੰ ਸੇਲ ਕਰਨਾ ਪੈ ਰਿਹਾ, ਕਿਉਂਕਿ ਮਗਰੇ ਦੀਆਂ ਜਿਹੜੀਆਂ ਵੱਛੀਆਂ ਦੋ ਉਹ ਵੀ ਤਿਆਰ ਹੋ ਚੱਲੀਆਂ ਤੇ ਬਾਕੀ ਪਸ਼ੂ ਹੋਰ ਵੀ ਬਾਈ ਕੋਲੇ ਚੰਗੇ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਾਂਗੇ ਆਪਾਂ ਇਹਦਾ?
ਮੁੱਲ ਜੀ ਇਹਦਾ ਚਾਹੇ ਕਿੰਨਾ ਮਰਜ਼ੀ ਕਰਾਓ, ਲੈਣ ਦੇਣ ਵਾਲਾ ਦੱਸ ਦਿੰਨੇ ਆ।
ਦੱਸੋ ਜੀ।
ਇੱਕ ਪੰਦਰਾਂ ਜੱਸ ਨੂੰ ਬਾਈ।
ਯੈਸ ਨੂੰ ਇੱਕ ਪੰਦਰਾਂ। ਹਾਂਜੀ। ਮੰਗਣ ਨੂੰ ਭਾਵੇਂ ਸਵਾ ਲੱਖ ਮੰਗਾ ਲਓ ਤੇ ਭਾਵੇਂ ਡੇਢ ਲੱਖ ਮੰਗਾ ਲਓ ਬਾਈ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਹਾਂ ਨਾ ਹੈ ਬਾਈ, ਜੀਵਨ ਵਾਲੀ ਗੱਲ ਹੀ ਆ। ਉਹ ਵੀ ਇਸੇ ਤਰ੍ਹਾਂ ਫਿਕਸ ਜੇ ਮੁੱਲ ਦੱਸਦੇ ਹੁੰਦੇ ਆ। ਤੇ ਦੋਸਤੋ ਚੰਗੀ ਵੈੜ ਆ, ਆ ਕੇ ਤੁਸੀਂ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ। ਤੀਜੇ ਸੂਏ ਨੇ ਸੂਣਾ ਕਰਮਾਂ ਵਾਲੀ ਨੇ, ਦੋ ਸੂਏ ਦੀਆਂ ਵੱਛੀਆਂ ਤੁਹਾਨੂੰ ਦਿਖਾਤੀਆਂ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਹਰਣਾ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਆ ਕੇ ਵੀ ਤੁਸੀਂ ਦੇਖ ਸਕਦੇ ਆ ਦੋਸਤੋ, ਜਿੰਨੀ ਤੁਹਾਨੂੰ ਵਿਖਾਈ ਆ ਵੈੜ ਉਦੋਂ ਵੀਹ ਨਿਕਲੂਗੀ, ਉੱਨੀ ਨਹੀਂ ਨਿਕਲਦੀ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਵੈੜ ਤੁਹਾਨੂੰ ਕਿੱਦਾਂ ਦੀ ਲੱਗੀ। ਜਲਦੀ ਮਿਲਦੇ ਹਾਂ ਦੋਸਤੋ ਇਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।